ਆ ਮੈਂ ਆਪਣੇ ਹਿਸਾਬ ਨਾਲ ਜ਼ਿਆਦਾ ਨਾ ਪਾਈ ਨਾ।
ਕਿੰਨੀ ਆ? ਬੋੜਿਆ ਤੀ ਕਿਹੜੀ ਹੈ?
ਬਸ ਮੈਂ
ਓਏ।
ਲਾਈਕ ਹੋਮ
ਚਟਨੀ ਪਾਈ ਥੋੜੀ ਹੈ।
ਪਾਉਣਾ ਮੈਂ।
ਮੈਂ ਕੰਮ ਕੰਮ ਸੇਵ ਕਾ ਇੱਥੇ ਦੇ ਕੰਮ ਖਤਰੇ।
ਕਾਲੀ ਲੱਗਣੇ ਆ।
ਲੈ ਆ ਆਉਂਦਾ ਈ ਮੁਰਗਾ ਛਾਪ ਜਿਹਾ।
ਮੁਰਗਾ ਛਾਪ ਜਿਹਾ।
ਕੀ ਹਾਲ ਚਾਲ ਆ? ਤੇ welcome back to my our new vlog. ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਫਿਰ ਸਵਾਗਤ ਆ। ਤੇ ਆਪਣਾ ਕਾ ਵਲੌਗ ਵੇਖੋ, ਲਾਈਕ ਕਰੋ, ਕਮੈਂਟ ਕਰੋ ਤੇ ਹੋਰ ਵੀਡੀਓ ਵੇਖਣ ਲਈ ਸਬਸਕ੍ਰਾਈਬ ਕਰੋ।
ਫੇਰ ਰਗੜਾ ਮੈਂ ਰਗੜਾ ਰਗੜਾ ਕਰ ਦਈਏ।
ਜਾ ਮਾਤਾ ਦੂਜਾ ਜਿਹੜਾ ਉਹ ਲਿਆਂਦਾ ਉਹ ਵੀ ਲਿਆ। ਮਾਤਾ ਨੇ ਜਿਹੜਾ ਹੁਣ ਰਗੜਾ ਲਿਆਂਦਾ ਉਹ ਵੀ ਲਿਆ। ਰਗੜਾ ਨਹੀਂ, ਰਸਤੇ
ਪਰਾਂ ਕਰੀ।
ਕਰਦਾ ਮੈਂ ਇੱਕ ਮਿੰਟ। ਮੈਂ ਤਾਂ ਆਪਣਾ
ਕੀ?
ਆ ਬਸ ਇਹ ਚ ਪਾਣੀ ਲੈ ਕੇ।
ਹੈਪੀ ਲਾਗੇ ਨਾ ਆਈ ਓਏ, ਵੰਨ ਬੜੀ ਕਰਨੀ ਪਈ।
ਸਾਰਿਆਂ ਦਾ ਧਿਆਨ ਕਿਉਂ ਨਹੀਂ ਕਰਦੀ? ਮੇਰੇ ਵੱਲ ਵੇਖੀ ਜਾਂਦੇ, ਮੈਂ ਕੀ ਕੀਤਾ?
ਇਹ ਨਹੀਂ ਵੇਖਿਆ।
ਪਾਣੀ ਨਹੀਂ
ਅੰਦਰ ਕਾਫੀ ਪਾਣੀ।
ਆ ਮੈਂ ਆਪਣੇ ਹਿਸਾਬ ਨਾਲ ਜ਼ਿਆਦਾ ਨਾ ਪਾਈ।
ਇਹਨੂੰ ਸੋਚ ਚਾਵੀ ਇਹ ਤਾਂ ਦੱਸ ਦੇ।
ਓਏ ਝੂਠੇ ਹੱਥ ਨਾ।
ਬੋੜਿਆ ਤੀ ਕਿਹੜੀ ਹੈ?
ਬਸ ਮੈਂ
ਓਏ ਲੱਤ ਕਿਹੜੀ ਸੱਚੀ?
ਲੱਤ ਕਿਹੜੀ ਆਂਦਾ?
ਓਏ ਕਿਹੜੀ ਆ? ਖੱਬੀ ਆ। ਇਹਨੇ ਸੱਜੀ ਨਾਲ ਲੱਗ ਥੋੜੀ ਵੀ ਦੇਖ ਵੀਡੀਓ ਸਾਫੀ ਹੋਇਆ।
ਦੇਖ।
ਆਓ ਹੀ ਜਾਂਦਾ, ਆਓ ਹੀ ਜਾਂਦਾ।
ਬਸ ਭਰਾ, ਐਵੇਂ ਕਹੀ ਜਾਂਦੇ ਵੇਖ।
ਥੋੜੀ ਥੋੜੀ ਬਰਫ ਸਾ।
ਐ ਗੇਅਰ ਮਾਰ ਕੇ, ਗੇਅਰ ਮਾਰ ਕੇ ਸੁੱਟ ਲਏ।
ਉਹ ਕੰਜਰਾ ਤੂੰ ਨਾ ਦੇ ਲੱਗਾ।
ਆਈ
ਮੈਂ ਤੋਂ ਹਿਸਾਬ ਲਾਇਆ ਇੰਨਿਆਂ ਦਾ ਇੰਨਾ।
ਸਾਰੇ ਪਿੰਡ ਜਿੰਨਾ ਦੁੱਧ ਦੇ ਦਈਏ।
ਕੀ ਹਾਲੀ?
ਦੱਸ ਰੋਡੀ ਚੱਲ।
ਉਹਦੀ ਸਤਾਈ ਪੜਦਾ।
ਅੱਸੀ ਦੇ ਵੇਖ ਦੂਜੇ ਹੀ ਤੋੜ ਗਏ।
ਅੱਸੀ ਦੇ ਅੱਸੀ ਦੇ ਥੋੜਾ ਹੀ, ਅੱਸੀ ਦੇ ਥੋੜਾ ਹੀ,
ਮੈਂ ਇੱਕ ਸੌ ਦਸ ਇੱਕ ਸੌ ਦਸ ਤੇ ਵੀਲ ਚੇਅਰ ਹੀ। ਇੱਕ ਸੌ
ਇੱਕ ਸੌ ਵੀਹ ਦੇ
ਇੱਕ ਸੌ ਸੱਠ ਤੇ ਬ- ਦੂਜੀ ਕਬਰ ਹੀ ਉਹ।
ਸਿੱਧਾ ਹੀ ਕਵਰ ਹੀ।
One hour later.
ਭਾਜੀ ਦੇਗ ਦਾ ਅਸਰ ਦੇਖਦਾ, ਭਾਜੀ ਦੇਗ ਦਾ ਅਸਰ ਹੋ ਗਿਆ ਬੁਲੰਦ। ਫੌਜਾਂ ਬੁਲੰਦ ਹੀ ਅੱਜ ਕੱਲ।
ਕਹਿ ਆਵਾਜ਼ ਵੀ ਨਹੀਂ ਆਉਂਦੀ ਤੇ ਚੈਨਿਆਂ ਦੀ।
ਛੈਣੇ ਮਾਰ ਹੀ ਨਹੀਂ ਦਿਆ ਤੇ ਉਤਨਾ ਹੀ।
Two hours later.
Like ਹੋਣ ਮੇਰਾ
ਚਟਨੀ ਪਾਈ ਥੋੜੀ ਹੈ।
ਪਾਉਣਾ ਮੈਂ
ਜੂਠੇ ਹੋ ਗਏ ਆ।
ਫੁਲਕੇ ਰੱਖਣਾ
ਦਾੜੀ ਵੀ ਹੋਣਾ।
ਦਹੀਂ
ਅਲੀ ਸਾਹਿਬ।
ਲੱਗੇ।
ਹਾਂ ਜੀ, ਆਓ।
ਦਹੀਂ ਵੀ ਪਾ ਦੇ।
ਤੇ ਪ੍ਰਸ਼ਾਦਾ ਵਰਤਾਓ, ਅਸੀਂ ਦੋ ਤਿੰਨ ਜਣੇ ਰਹਿੰਦੇ, ਖਾ ਲਈਏ।
ਆਈਏ ਆਈਏ, ਆ ਬੁੜਾ ਵੇਲਾ ਦਹੀਂ ਪਾ ਦੇ।
ਹਾਂ।
ਸਵਾਇਆ ਜੀ, ਸਵਾਇਆ ਜੀ, ਬਿਲਕੁਲ ਸਵਾਇਆ ਜੀ, ਇੱਕ ਫੁਲਕੇ ਜਿੰਨੀ।
ਹਾਂ, ਦਹੀਂ ਦਾ ਪਤੀਲਾ ਲਿਆਣ ਕੇ ਰੱਖੋ। ਯਾਰ ਨੇ ਆਪਣੇ ਬੰਦੇ
ਉਹ ਵੇਖ ਲਾ, ਉਹ ਸਪਲੈਂਡਰ ਹੈਗਾ ਮਾੜਾ ਜਿਹਾ ਕਰਨਾ ਤੇ ਪਤਾ ਲੱਗਦਾ।
ਤੇ ਆਪਣੇ ਬੰਦੇ ਬਾਹਰ ਬੈਠੇ ਹੋਣੇ ਆਈ ਦੀ ਸੋਲਾ ਆਂਦਾ ਸਪਲੈਂਡਰ ਝੋਕਾ ਵੱਜਣਾ ਬਾਹਰ ਵਿਚਾਰੇ ਤੇ ਆਪਣੇ ਬੰਦੇ ਬਾਹਰ ਕਾਹਦੇ ਬੈਠੇ?
ਆਪਣੇ ਬੰਦੇ
ਇੱਧਰ
ਆਪਣੇ ਆਪਣੇ ਬੰਦੇ ਮਾਰ ਦਿੰਦੇ, ਇਹ ਵੀ ਪਤਾ ਲੱਗ ਜਾਣਾ।
ਆਪਣੇ ਬੰਦੇ ਨਹੀਂ ਮਾਰਦੇ।
ਇੱਧਰ ਇੱਧਰ ਇਹ ਕੀ ਬੰਦ ਆ?
ਦੋਵਾਂ ਦੀ ਅੱਛਾ, ਦੋਵਾਂ ਦੀ ਧਿਆਨ ਨਾਲ ਚੈੱਕ ਕਰ।
ਐਵੇਂ ਮੈਂ ਨਹੀਂ ਖਾਂਦਾ, ਮੈਂ ਫਰ ਗਿਆ।
ਫੁਲਕੇ ਵਾਲਾ ਬਾਬਾ ਕਿੱਥੇ ਚਲ ਗਿਆ?
ਓਏ ਓਏ ਓਏ, ਉਂਗਲ ਉਂਗਲ ਨਾ ਤੇਰੇ
ਸੁਖਮਨ ਢਿੱਲਾ ਈ।
ਹੈ ਚਗਲ ਵਾਲਾ ਪਾਸੇ ਹੋ ਗਿਆ।
ਉਹ ਵੀ ਇਹਨੇ ਛਕਣਾ ਪ੍ਰਸ਼ਾਦਾ, ਇਹ ਚੌਲ ਸਾਲੇ ਨੇ ਵੀਰ ਨੂੰ।
ਮੈਨੂੰ ਆ ਥੱਲੇ ਦੀ ਥਾਲੀ ਮੇਰੀ ਮਿਲੀ ਵੀ ਉਦਾਂ ਹੀ ਉਹ
ਉਹ ਮੈਂ ਨਹੀਂ ਛੱਡਣਾ।
ਉਹ ਵੀਰ ਨੂੰ ਪ੍ਰਸ਼ਾਦਾ ਤੇ ਲੈ ਕੇ ਦੋ, ਚੌਲ ਖਵਾ ਦੇ ਇਕੱਲੇ।
ਤੇ ਯਾਰ ਪਾਣੀ ਪੀਂਦਾ ਹੀ ਨਹੀਂ।
ਪ੍ਰਸ਼ਾਦਾ ਛਕ ਲਿਆ ਈ?
ਤੁਸੀਂ ਘਰੋਂ ਹੀ ਖਾ ਲਿਆ ਕਰੋ।
ਤੁਸੀਂ ਇੱਥੇ ਤੁਰੇ
ਤੁਸੀਂ ਘਰੋਂ ਹੀ ਖਾ ਲਿਆ।
ਛਕਾਇਆ ਪ੍ਰਸ਼ਾਦਾ
ਹਾਂ, ਤੇ ਛਕਾਇਆ ਤੇ ਇੱਥੇ ਹੀ ਖਾ ਲੈਣਾ।
ਓਏ ਚਮਚਾ ਤੇ ਜਾ।
ਦੱਸ।
ਹਾਂਜੀ।
ਛਕਾਇਆ ਤੇ ਇੱਥੇ ਹੀ ਖਾ ਲੈਣਾ।
ਉਹਨੇ ਵੇਲਾ ਚੌਲ ਪ੍ਰਸ਼ਾਦਾ ਲੈ ਕੇ ਆਂਦੀ ਆ।
ਉਹਨੇ ਲੜੀ ਖਿੱਚ
ਕਾਨੇ ਕਾਨੇ
ਤੇ ਤੂੰ ਤੇ ਤੂੰ ਵੀ ਖਾ ਇੱਧਰ, ਇੱਧਰ ਤੂੰ ਵੀ ਖਾ। ਮੈਂ ਕਿਹਾ
ਇਹ ਚੌਲ ਤੂੰ ਹੀ ਪਵਾਏ ਦੁੱਧ।
ਇੱਧਰ ਵੇ ਤੇ ਆ ਆ ਆ ਨਹੀਂ ਵੀਰ, ਮੈਂ ਨਹੀਂ ਕੱਟਦਾ ਹੁੰਦਾ ਕੁਝ।
ਇਹ ਕਲਿੱਪ ਕੱਟ ਦੇਈਂ, ਇੰਨਾ ਮੈਨੂੰ ਤੇਰਾ ਪਤਾ ਹੈ। ਆ ਚਟਨੀ ਚਟਨੀ
ਉਹ ਯਾ ਕੋ ਤੂੰ ਤੇ ਪੱਖੇ ਕੇ ਸਬਜ਼ੀ ਰਾਤੀ ਆ ਕੀ ਕਹਿਣਾ ਨਾ ਕਿਹੜਾ ਜਾਵੇ।
ਇਹਨੇ ਦਹੀਂ ਰੱਖਿਆ ਕਰ ਹੁਣ।
ਹਾਂਜੀ।
ਲੰਘਣਾ ਵਾ ਯਾਰ। ਆਹ ਲੈਣ ਲਾਈ ਇੱਥੇ ਆਓ, ਸਾਈਡ ਤੇ ਰੱਖੋ, ਸਾਈਡ ਸੁੱਕ ਪਊ, ਸਾਈਡ ਤੇ।
ਲਿਆਓ ਲਿਆਓ, ਦੋ ਚਾਰ ਬਾਹਰ
ਪਾਓ ਪਾਓ ਵੀਰੇ, ਪਾਓ ਇੱਧਰ ਪਾਓ।
ਚੱਕਰ ਪੈ ਗਿਆ ਜੀ। ਬਾਲਟੀ ਲੱਤ ਤੇ।
ਪਰਚੀ ਭਰ ਕੇ ਨਹੀਂ ਆਉਂਦੀ, ਲੱਤ ਦੇ ਲੱਤ ਭਰ ਕੇ ਨਹੀਂ ਆਉਂਦੀ ਪਰਚੀ। ਬਸ ਬਸ। ਨਹੀਂ, ਪਾ ਲਾ ਇੱਕ, ਇੱਕ ਪਾ ਲਾ, ਇੱਕ ਪਾ ਦੇ, ਇੱਕ ਪਾ ਦੇ, ਪਾ ਦੇ, ਪਾ ਦੇ।
ਉਹ ਨਹੀਂ ਨਹੀਂ ਮਾਮਾ, ਵੱਡਾ ਕਮਰਾ ਫੜਨਾ ਸੀ ਨਾ।
ਆਹੋ, ਤੂੰ ਕਿਹੜਾ ਫੜ ਲਈ? ਉਹਨੂੰ ਵੀ ਪਾ, ਉਹਨੂੰ ਵੀ ਪਾ, ਪਰਲੇ ਨੂੰ ਵੀ ਪਾ।
ਕਿਆ ਮਰ ਗਏ?
ਇਹਨੂੰ ਪਾ ਮੈਂ ਚੱਕ
ਨਹੀਂ ਮੈਂ
ਉਹ ਬਾਈ
ਓਏ ਫੋਨ ਦੇ ਦੇ। ਉਹ ਤੇਰਾ ਫੋਨ ਯਾਰ, ਇਹਦਾ ਫੋਨ ਆ।
ਇਹਦਾ ਫੋਨ ਲਗਾਇਆ ਤਾਂ ਮੈਨੂੰ ਫੜਿਆ ਦੇ ਗਏ।
ਉਹ ਫੋਨ, ਉਹ ਫੋਨ ਤਾਂ ਚਾਚਾ ਚੁੱਕ ਕੀ ਕਹਿੰਦਾ
ਆਂਦਾ ਹੀ ਆਉਣਾ ਮੈਂ।
ਤੇ ਉਹਦਾ ਕੀਤਾ, ਉਹਦਾ ਨਹੀਂ ਆਉਂਦਿਆ।
ਉਹ ਚੁੱਕਣ ਦਊ ਤਾਂ
ਓਏ ਫੋਨ ਦੇ ਚਾਚਾ ਨੂੰ।
ਭਰਾਵਾ, ਏਡੇ ਜੋਗਾ ਨਹੀਂ ਹੈਗਾ ਫੋਨ। ਹੈਪੀ ਲਾਉਂਦਾ ਯਾਰ, ਹੈਪੀ ਲਿਆਉਣਾ ਵਾ। ਉਹ ਮਨੀ ਮੋਟਰ ਲੈ ਜਾ, ਹੈਪੀ ਲਿਆਇਆ ਸਕੂਲੋਂ।
ਕਿੱਥੋਂ ਕਿੱਥੋਂ?
ਉਹਦਾ ਟਾਇਰ ਹੀ ਭਰ ਕੇ ਤੇ ਉਹ ਉਹਦੇ ਕਬੱਡੀ ਨਾਲ ਗਿਆ।
ਕਿਹੜੇ ਕਿਹੜੇ ਸਕੂਲੇ ਆ?
ਇਹ ਉੱਥੇ ਰੰਗ ਨਹੀਂ ਨਾ ਆ ਜੱਟ ਦਾ ਮੁੰਡਾ।
A few minutes later.
ਮੈਂ ਕੰਮ ਕੰਮ ਸੇਵਕਾ ਇੱਥੇ ਦੇ ਕੰਮ ਖਤਰੇ ਵਾਲਾ ਹੀ ਚੱਲਣ ਰਿਹਾ। ਲੰਗਰੋਂ ਲੰਗਰੀ ਹੁੰਦੇ ਕੰਮ, ਲੰਗਰੋਂ ਲੰਗਰੀ। ਵੇ ਵੇ ਸੇਵਕਾ, ਇਹ ਸੇਵਕਾ ਹੁੰਦੇ ਘਰੋਂ ਖਾ ਲਿਆ ਕਰੋ।
ਅਤੇ ਸੇਵਾ ਕੀਤੀ ਆ, ਸੇਵਾ ਕੀਤੀ ਆ।
ਕੀ ਕਿਹਦੀ ਖਾਣ ਦੀ? ਹਾਂ, ਕੌਣ?
ਕਿੱਥੇ ਆ ਸੁੱਖ? ਉਹ ਤਾਂ ਖੜੀਆਂ ਬੀਬੀ ਬਹਿ ਗਈਆਂ। ਦਹੀਂ ਕਿੱਥੇ? ਦਹੀਂ ਲੈ ਗਿਆ ਓਏ।
ਨਹੀਂ ਭਾਈ ਕਰੋ, ਚੌਲ ਪਾਈਏ, ਚੌਲ ਪਾਓ।
One hour later.
ਹੂੰ, ਇਸ ਤਰ੍ਹਾਂ ਕਿਸ ਤਰ੍ਹਾਂ ਚੱਲ ਜੂ ਰੇੜੀ
ਇਹ ਹਾਈ ਡਰਾਈਵਰ ਹੈ।
ਇਹ? ਇਹਨੂੰ ਨਾ ਹੁਣ ਹੁਣ ਇਹਨੂੰ ਛੱਡ, ਇਸ ਤਰ੍ਹਾਂ ਅਸੀਂ ਧੱਕਾ ਲਾ ਕੇ ਲੈ ਨੇ ਉਧਰੋਂ ਚੌਵੇਂ ਜਾਣੇ ਲੈ ਕੇ ਆਉਣੇ ਤੂੰ, ਮੈਨੂੰ, ਉਹਨੂੰ ਤੇ ਇਹਨੂੰ।
ਤੁਸੀਂ ਚੈਨ ਪਾ ਦੋ, ਮੈਂ ਸਾਰਿਆਂ ਲਈ ਆਉਂ, ਜਾਓ।
ਚੱਲ ਠੀਕ ਆ, ਉੱਥੇ ਜਾ ਕੇ ਚੈਨ ਪਾ ਦੂੰ ਮੈਂ।
ਚੱਲ ਠੀਕ ਹੈ, ਪੱਕਾ ਮਾ।
ਪੱਕਾ ਹੀ? ਚੱਲ ਠੀਕ ਹੈ।
ਉਹ ਵਾ ਭਰਾ।
ਤੇ ਰਾਹ 'ਚ ਰਾਹ 'ਚ ਲੱਤ ਮੈਨੂੰ ਨਹੀਂ ਇਹਦੇ ਬਾਰੇ ਪਤਾ, ਤੂੰ ਹੁਣ ਚੜ ਕੇ ਜਾਣਾ, ਚੱਲ ਜਾ। ਆਉਂਦਾ ਹੁਣ ਸਾਨੂੰ ਤੂੰ ਤੇਰੀ ਸਿਰਦਰਦੀ।
ਇਹ ਲੈ।
ਉਹਨੇ ਬਹਿਣਾ ਏ। ਇਹ ਜਾਓ, ਚੜ ਕੇ ਜਾਓ ਤੇ ਆਉਂਦਾ ਤੁਹਾਡੇ ਦੋਵਾਂ ਦਾ ਜ਼ੋਰ ਲੱਗਣਾ ਜੀ।
ਉਹ ਪਿੱਛੇ ਸੰਦ ਬੰਦ।
ਉਹ ਕੋਈ ਨਹੀਂ, ਗਾਂਹ ਕਰ ਲਾ, ਸਾਈਡ ਤੇ ਜਾਣਾ।
ਸੰਦ ਗਾੜੀ ਕੀ ਜਹਾਜ਼ ਆਉਣ ਡਿਆ।
ਲੌਂਕਿਆ ਉੱਤੇ ਲਾ ਸੁਮਨ, ਸੁਮਨ ਲਮਕਿਆ ਉੱਤੇ।
ਪਾਸ਼ ਹੋ ਗਈ ਆ। ਓਏ ਉਤਰੇ ਉਤਰ ਜੋ, ਹੁਣ ਸ਼ਰਮ ਕਰ ਲੋ।
ਉਹ ਨਹੀਂ, ਕੋਈ ਨਹੀਂ, ਧੱਕਾ ਲਾ ਕੇ ਚੜ ਜਾਣੀ ਆ। ਆਹ।
ਚਲੋ ਚਲੋ, ਕਿਹੜੇ ਕੰਮ ਨੂੰ, ਚਲੋ ਚਲੋ।
ਲੈ ਲੈ ਲੈ, ਤੇ ਪੁੱਤ ਜੇ ਰਾਹ 'ਚ ਖਲੋ ਗਏ ਤੇ ਚਲੋ ਚਲੋ ਅਸੀਂ ਵੀ ਕਹਿਣਾ ਹੀ।
ਹਾਏ ਮੈਂ ਰਾਜ ਖਲੋ ਗਿਆ।
ਹਾਂ
ਚਲੋ ਚਲੋ ਅਸੀਂ ਵੀ ਕਹਿਣਾ ਹੀ
ਆਹੋ।
ਤੇ ਬਾਅਦ ਜੋ ਚੈਨ ਲਾ ਦੀ ਪਾਉਣੀ ਪੈਂਦੀ ਜੋ ਚੈਨ ਤੁਹਾਡੀ
ਸੋਹਣਾ ਲਾਈਟ ਜਗਨ ਦੀ ਗੱਡੀ ਦੀ ਕਿ ਉਦਾਂ ਹੀ ਆ?
ਨਹੀਂ। ਉਹ ਪੈਣ ਦੇ ਦੂਜਾ ਸੂਰਜ ਰੋਸ਼ਨੀ
ਰੋਸ਼ਨੀ
ਰੋਸ਼ਨ
ਸਪੈਲਿੰਗ ਦੱਸੀ।
ਇਹਨੂੰ ਕਰ ਹੁਣ ਦੱਸ ਕਿੰਨਾ ਨੇ
ਕਿਹਦਾ
ਇਹ ਨਾ ਦਬਕਾ ਜਿਹਾ ਨਹੀਂ ਹੈਗਾ।
ਕਿਹਦਾ ਨਹੀਂ ਦਬਕਾ ਹੈਗਾ? ਹੂੰ ਦਬਕਾ
ਇਹ ਦਬਕਾ ਦਬਕਾ ਮਾਰ ਪੈ ਗਿਆ ਉਹਨੇ ਮਾਰ।
ਦਬਕਾ ਦਬਕਾ ਨਹੀਂ ਹੁੰਦਾ ਹੁੰਦਾ ਇਹਨੂੰ ਦੱਸ। ਇੰਨੇ ਛਿੱਤਰ ਵਰਦਾ ਵੇਖਿਆ ਹੀ।
ਕਿੰਨੂੰ? ਆਹੋ ਆਹੋ ਆਹੋ।
ਮੈਨੂੰ ਨੀ ਮੇਰੇ ਵਾਲਾ ਫੋਕਸ ਮਾਰੀ ਜਾ ਐਵੇਂ।
ਉਹ ਤੋਰ ਲਾ ਫਿਰ ਇਹਨੂੰ।
ਤੋਰ ਲਾ।
ਉਹਨੇ ਅਸੀਂ ਲਿਆਵਾਂਗੇ ਨਾ ਇਸ ਤਰ੍ਹਾਂ ਤੁਸੀਂ ਖੜੋ, ਭਾਵੇਂ ਸਾਡੀ ਵੱਲੋਂ ਸ਼ਾਮ ਤੱਕ ਲੈ ਜਾਓ,
ਚੱਲ ਠੀਕ ਹੈ।
ਚਲੋ ਕਰ ਇਹਨੂੰ
ਭਾਵੇਂ ਰਾਤ ਤੱਕ ਲੈ ਜਾਓ, ਭਾਵੇਂ
ਤੇ
ਸਾਹ
ਜੋ ਮਰਜ਼ੀ।
ਨਹੀਂ ਚੱਲ ਚੱਲ ਧੱਕਾ ਲਾ ਧੱਕਾ ਲਾ ਧੱਕਾ ਲਾ ਲਾ।
ਲੈ ਲੈਂਦੇ।
ਤੂੰ ਕੋਈ ਨਹੀਂ ਆਉਂਦਾ, ਤੈਨੂੰ ਅਸੀਂ ਦੱਸਾਂਗੇ। ਇਹ ਚੈਨ ਵੀ ਤੂੰ ਹੀ ਪਾਏਗਾ।
ਚੈਨ ਦੀ ਤੁਹਾਡੀ ਗਰੰਟੀ ਬਾਕੀ ਦੀ
ਉਹ ਅਗਲਾ ਬੈਠਾ ਨਾ ਹੋਵੇ ਚੈਨ ਪਾਉਣ ਨੂੰ।
ਚੈਨ
ਇੱਕ ਵਾਰੀ ਪਾਉਣੀ ਮੈਂ
ਗਾੜੀਆਂ ਸਾਈਡ ਤੇ ਰੱਖ ਫਿਰ।
ਜਿੰਨੀ ਜੁੰਨੀ ਯਾਰ ਨਹੀਂ, ਇੱਕ ਵਾਰ ਇੱਕ ਵਾਰ ਜਾਂਦੇ ਪਾ ਦਿੰਦਾ ਮੈਂ।
ਉਹ ਰਾਹ ਦੇ ਦੇ ਚਾਚਾ ਮਾਸਾ।
ਹੂੰ ਜਿੰਨੀ ਯਾਰ ਕੀ ਜਾਂਦੇ ਬਹਿ ਕੇ ਜਾਂਦੇ ਨਾ,
ਗਾੜੀ ਗੱਡੀ ਆਉਂਦੀ ਆ
ਹਾਂ ਬਹਿ ਗਏ ਇੱਕ ਵਾਰ।
ਬਹਿ ਕੇ ਜਾਂਦੇ ਨਾ। ਆਪਣੀ ਇੱਕ ਵਾਰ ਚੈਨ ਦੀ ਗਰੰਟੀ ਆ, ਇੱਕ ਵਾਰ ਚੈਨ ਪਾ ਦਾਂਗੇ।
ਮਾਮਾ ਇਹ ਤੇ ਇਸ ਤਰ੍ਹਾਂ ਪਹੁੰਚਾਤਾ
ਤੇ ਇਸ ਤਰ੍ਹਾਂ ਕਿਸ ਤਰ੍ਹਾਂ ਵਜਾਤਾ, ਜਿਸ ਤਰ੍ਹਾਂ ਜਾਣਦੇ ਸਹੀ ਜਾਣਦੇ ਆ।
ਅਗਲਾ ਅਗਲੇ ਦੀ ਚੂਟਾ ਪਾੜ ਦੇਣੀ, ਹੁਣ ਪਾੜ ਗਈ ਉਦਣ।
ਇਹ ਨੀ- ਇਹਦੇ ਬਾਰੇ ਨਹੀਂ ਸਾਨੂੰ ਪਤਾ ਕੁਝ ਵੀ
ਬਸ ਚੈਨ ਨਾ ਲੱਥੇ ਮਾਰਨਾ, ਜਿੰਨੇ ਮਰਜ਼ੀ ਜਾਣੇ ਬਿਠਾਓ।
ਨਾ, ਇਹ ਨਹੀਂ ਸਾਨੂੰ ਪਤਾ ਕੁਝ ਵੀ। ਨੋ ਨੈਵਰ ਬ్రో, ਠੀਕ ਆ ਨਾ?
ਆਹੋ ਤੇ ਉਹਨੇ ਕਿ ਤੂੰ ਨਹੀਂ ਪਾਇਆ ਪ੍ਰੇਮ ਨੇ?
ਹੂੰ ਪ- ਪ੍ਰੇਮ ਵਲਵੇ
ਹੈਂ ਕਿਉਂ ਪਰ
ਐ ਚੋਬਰ ਐ ਐ ਗਾੜੀ ਵੇ ਹੁਣ
ਉਹਨੇ ਜੂੜਾ ਮਾਰ ਕੇ ਸੁੱਟ ਲੈਣਾ ਈ।
ਵਿਚਾਰਾ ਅੱਜ ਕਹਿਣ ਦੇ ਕੰਮ ਹੈ।
ਓਏ ਮਣੀ ਮਣੀ ਓਏ, ਉਹਨੇ ਅਗਲੇ ਨੇ ਜੂੜਾ ਮਾਰ ਕੇ ਉਹ ਅੱਖਾਂ ਅੱਖਾਂ ਤੋਂ ਬਚਣ ਵਾਸਤੇ ਲੈਣੀ।
ਐ ਅੱਖਾਂ ਤੋਂ
ਉਹ ਸੂਰਜ ਚੋਂ
ਸੂਰਜ ਤੋਂ ਮੱਛਰ ਤੋਂ ਬਚਣ ਵਾਸਤੇ।
ਮੱਛਰ ਤੋਂ। ਓਏ ਓਏ
ਚੱਲ ਚੁੱਕੀਏ ਆ,
ਉਹ ਲਟ ਗਿਆ।
ਉਹ ਮੈਂ ਸੰਭਾਲਿਆ ਵਾ ਗੱਡੀ
ਵੀਰੇ ਆਓ, ਸੇਵਾ ਸਾਰੇ ਦੀ ਬਰਾਬਰ
ਚਪੇੜਾਂ ਨਾ
ਮਾਮਾ, ਜੇ
ਆ ਵੀਰੇ।
ਖਾਲੀ।
ਗੱਡੀ ਲੈ ਗਿਆ ਆਪਣੀ ਤੇ ਤੁਸੀਂ ਉਹ ਗੱਲ।
ਐਡਾ ਲੱਕੂ ਦੇ ਪਰਨਾ ਬੰਨੇ। ਚੱਲ ਉਧਰ ਹੋ ਚੱਲ।
ਆਵੇ ਮੇਰਾ ਪੱਠਾ, ਆਵੇ ਮੇਰਾ ਪੱਠਾ।
ਉਹ ਪੁੱਛੋ ਮੜਿਆ।
ਮਣੀ ਓਏ, ਅੱਧਾ ਥੱਬਾ ਫੜ ਇਧਰੋਂ ਇਧਰੋਂ, ਮੈਂ ਮੈਂ ਫੜਦਾ।
ਚੱਲ ਇਹ ਹੁਣ ਸਾਰੇ ਫੜਨਾ
ਸਾਰਾ ਨਾ ਫੜੀ, ਉਹਨਾਂ ਪੱਖਾ ਲੱਗਾ ਯਾਰ।
ਉਹ ਤਿੰਨ ਤਿੰਨ ਚਾਰ ਚਾਰ ਦੇ ਦੋ ਤਿੰਨ ਰਾਂ ਲਾਇਓ ਚੱਲ ਰਹੇ
ਨਹੀਂ ਨਹੀਂ ਚਾਚੇ ਨਹੀਂ ਕੋਈ
ਪੰਜ ਪੰਜ ਦੇ ਲੈ ਲਓ ਤਿੰਨ ਰਾਂ ਚਾਰ।
ਹਾਂ ਦੋਸਤੋ, ਸਾਨੂੰ ਤਾਂ ਕਰ ਕੰਮ ਯੋ
ਆ ਨੀਲਾ ਆ ਫੜਾ ਆੜਾ
ਹੂੰ
ਯੋ।
ਇਹ ਹੋਰ ਮੈਂ ਹਾਂ
ਇਹਨੂੰ ਕਰਮਾ ਤੈਨੂੰ ਕੱਢ ਦੇਣਾ ਉਹਦੇ
ਦੂਰ ਦੂਰ ਰੱਖਦੇ ਆ ਇਹ
ਐ ਰੱਖ ਦੇ।
ਦੋ।
ਓਏ ਉਹ ਦੋ ਵੱਧ ਚੁੱਕਣ ਦੇ ਆਈ, ਉੱਤੇ ਚੜਨੇ ਜੇ, ਸੈੱਟ ਕਰਕੇ ਲਾਉਣੇ ਜੇ। ਮੈਂ ਚੈਨ ਪਾਉਣਾ ਉਹਨਾਂ ਦਾ ਕਰ।
ਤੈਨੂੰ ਪਤਾ ਨਹੀਂ ਲੱਗਦਾ।
A few minutes later.
ਐ
ਐ ਮਣੀ ਸਿਆ ਮਣੀ
ਮਣੀ ਸਿਆ
ਇਹ ਆਪਾਂ ਅੱਗੇ ਛੇੜ ਲਏ ਹੋ।
ਸਿਆ ਹੁਣ ਕੀ ਬਣੂ?
ਆ ਮੇਰਾ ਫੋਨ ਫੜੋ, ਡਿੱਗ ਪੈਣਾ ਜੇ।
ਚੈਨ ਨਾ ਲਾਹੇ, ਬਾਕੀ ਕੋਈ ਚੱਕਰ ਨਹੀਂ।
ਮੁੱਲਾ ਫੂ ਨਹੀਂ, ਇਹ ਸਾਨੂੰ ਨਹੀਂ ਪਤਾ ਵੀਰ, ਤੈਨੂੰ ਐਵੇਂ ਆਖੀਏ।
ਚੈਨ ਜਨਾਨ।
ਮੌਸਮ ਓਏ ਮੌਸਮ ਮੌਸਮ
ਮੌਸਮ ਮੌਸਮ ਹੈ ਭਾਈ।
ਵੀਰੇ, ਤੇਰੀ ਵਲੌਗ ਦੀ ਪਿਛਲੇ ਚ ਗੱਲ ਹੈਗੀ ਉਹ ਪਿਛਲੀ ਵੀਡੀਓ 'ਚ।
ਮੌਸਮ ਮੌਸਮ ਹੈ। ਆਹੋ ਇਹ ਇਹ ਨਹੀਂ, ਇਹ ਕੱਲ ਹਾਰ ਵੀ ਗਿਆ ਈ।
ਹਾਂ,
ਹੁਣ ਮਾਰਨਾ ਹੀ,
ਉਹ
ਚਾਂਪਾਂ ਤੋਂ ਮੁੱਕਰ ਗਿਆ, ਚਾਂਪਾਂ ਤੋਂ
ਹੁਣ ਮਾਰਨਾ ਹੀ,
ਆ ਪਰਾਂ ਹੁਣ
ਮੁੰਡਾ।
ਹੁਣ ਮਾਰਨਾ ਹੀ।
ਮਾਰਨੇ ਈ। ਓ ਜਾ ਪਰਾਂ, ਓ ਜਾ ਇੱਥੇ ਰੋਕ ਡੱਕਲਾ, ਤੂੰ ਮਾਰਨੇ ਪਹਿਲਾਂ।
ਨਹੀਂ ਰੋਕਾਂ ਫੇਰ। ਚੱਲ ਇੱਥੇ ਮਾਰ, ਚੱਲ ਠੀਕ ਆ।
ਆ ਆ ਇੱਧਰ ਆ।
ਆਓ ਫਿਰ ਇਧਰ ਆਓ, ਆਓ ਮੈਂ ਵੜਦਾ ਵੀਡੀਓ, ਇਧਰ ਆਓ। ਓਏ ਓ ਵੀ ਲੈ ਲੈ ਲੈ, ਚੱਲ ਚੱਲ, ਇੱਥੇ ਡਾਕਾ, ਇਧਰ ਫੜਾ ਸੁਮਣਾ ਕੈਮਰਾ।
ਓਏ ਆ ਕਿਹੜੂ ਲਈ ਓਏ, ਮੁੜਨੀ ਨੀ ਹੂੰ।
ਓਏ ਇਧਰ ਉਤਰ ਮਣੀ, ਇਧਰ ਆ।
ਪਹਿਲਾਂ ਤੂੰ ਮਾਰਨਾ।
ਓ ਲੈ ਵੀਰੇ, ਬਰਾਬਰ ਆਓ ਜਾਂ ਫਿਰ ਇਕੱਠੇ ਮਾਰ ਲਓ ਯਾਰ, ਵੀਡੀਓ ਵੀਡੀਓ 'ਚ ਪਤਾ ਲੱਗ ਜੂਗਾ।
ਨਾ ਪਹਿਲਾਂ ਮੈਂ ਨਹੀਂ ਮਾਰਨੇ, ਇਹਨੇ ਆਖਿਆ ਹੁਣੇ ਆਂਦਾ ਮੈਂ ਮਾਰੂੰਗਾ। ਆ
ਆ ਚਲੋ
ਮੈਂ ਮੈਂ ਤੇ ਆਪੀ ਕਹਿੰਦੇ ਇਕੱਠੇ ਆਓ, ਇਕੱਠੇ ਆਓ, ਉਤਰੋ ਨਾ ਫਿਰ।
ਠੀਕ ਆ।
ਇਧਰ ਫੜਾ ਸੁਮਣਾ ਕੈਮਰਾ, ਫੜਾ
ਆ ਮੈਦਾਨ ਚ
ਚੱਲ ਆ।
ਕੈਮਰਾ, ਫੜਾ ਇਧਰ ਕੈਮਰਾ, ਫੜਾ ਇਧਰ, ਫੜਾ, ਪੌਜ਼ ਕਰ ਮੜਾ ਇਹਨੂੰ।
ਸ਼ੇਰਾ।
ਮੌਸਮ ਵੇ
ਐ
ਇਹ ਸਨਸੈਟ ਬਾਅਦ ਦਿਖਾ ਲਈ ਭਰਾ।
ਮੌਸਮ ਸੋਹਣਾ।
ਹੈਂ ਇਧਰ ਕੀ ਦਿਖਾ ਲਈ?
ਚੱਲ ਆ
ਸਨਸੈਟ।
ਓਏ, ਆ ਫਿਰ ਇਧਰ ਆਓ।
ਚਲੋ ਆ ਤੇ
ਚੱਲ ਆ
ਆ ਚੱਲ
ਨਹੀਂ
ਚੱਲ ਆ।
ਸੁਮਣਾ, ਚੱਲ ਛੱਡ, ਇਧਰ ਫੜਾ ਉਹ ਕੈਮਰਾ, ਫੜਾ ਇਧਰ, ਇਧਰ ਆਓ।
ਜੱਟ ਦਾ ਪੁੱਤ ਦੇ ਮੈਦਾਨ ਚ ਹੈ।
ਲੈ ਸੁਮਣਾ ਵੰਗਾਰ ਗਿਆ ਤੈਨੂੰ, ਕੀ ਕਰਨੇ ਯਾਰ? ਉਹ ਇਧਰ
ਓਏ ਇੱਕ ਹੋਰ ਜਾਂਦਾ ਈ, ਆਓ ਜਾਂਦਾ, ਆਓ ਜਾਂਦਾ,
ਆਂਦੇ ਨੇ ਵੇਂਦੇ ਓਈ ਕਿਹੜਾ? ਅੱਛਾ,
ਆਓ ਜਾਂਦਾ,
ਉਹ ਚੱਲ ਇਧਰ ਆ ਮੈਦਾਨ ਚ,
ਡਾਊਨ ਡਾਊਨ।
ਆਓ ਜਾਂਦਾ।
ਤੈਨੂੰ ਚੈਲੰਜ ਕਰਨ ਦਿਆ ਉਹ।
ਤੇ ਭਾਂਡੇ ਤੂੰ ਛੱਡ ਕੇ ਆਉਣੇ ਸੀ, ਮਾਰ ਲੈਨੇ ਅਸੀਂ, ਸਾਡੀਆਂ ਬਾਹਾਂ 'ਚ ਫਿਰ ਜ਼ੋਰ ਨਹੀਂ ਰਹਿਣਾ।
ਉਹ ਯਾਰ ਤੇ ਤੇ ਤੁਸੀਂ ਕਿਹੜੇ ਦੋ ਸੌ ਦੋ ਸੌ ਲਾਉਣੇ ਪੰਜਾਹ ਤੀਹ ਚਾਲੀ ਤੇ ਹੰਬ ਜਾਣਾ ਤੁਸੀਂ।
ਇੱਧਰ ਤੂੰ ਆ ਇੱਧਰ,
ਨਹੀਂ ਮੈਂ ਭਾਂਡੇ ਤੂੰ ਛੱਡ ਕੇ ਆਉਣੇ ਸੀ
ਇਧਰ ਆ
ਤੂੰ ਆ ਇੱਧਰ। ਹੁਣ ਗੱਲ ਗੱਲ ਪਲਟ ਲਈ।
ਭਾਂਡੇ। ਨਾ ਨਾ ਮੈਂ ਮਾਰਦਾ, ਮੈਂ ਭਾਂਡੇ ਤੂੰ ਛੱਡ ਕੇ ਆਉਣੇ, ਸਾਡੇ ਬਾਹਾਂ 'ਚ ਜ਼ੋਰ ਨਹੀਂ ਰਹਿਣਾ।
ਵੇਲਾ, ਗੱਲ ਪਲਟ ਲਾ, ਗੱਲ ਪਲਟ ਲਾ।
ਚੱਲ ਠੀਕ ਹੈ, ਚਲੋ ਚਲੋ।
ਲੈ ਆ ਮਣੀ, ਇਹ ਵੇਲਾ ਕੀ ਕਰਨ ਡਿਆ ਈ। ਇਹ ਇਹਨੇ ਮਾਰਨੇ ਨਹੀਂ ਤਾਂ ਕਰਕੇ ਇਹ ਬਹਾਨੇ ਬਣਾਉਣ ਡੇ।
ਨਹੀਂ ਮੈਂ ਮਾਰੂ, ਮੈਂ ਮਾਰੂੰਗਾ, ਮੈਂ ਮਾਰੂੰਗਾ।
ਤੂੰ ਬਹਾਨੇ ਬਣਾਉਣ ਡਿਆ ਈ,
ਲੈ
ਕੀ ਮਾਰੂੰਗਾ?
ਤੂੰ ਬਹਾਨੇ ਬਣਾਉਣ ਡਿਆ। ਨਹੀਂ ਤੇ ਇਹਨੇ ਚਲੋ ਉਹਨੇ ਤੈਨੂੰ ਚੈਲੰਜ ਕੀਤਾ, ਤੂੰ ਵੇਖਣ ਦੇ ਮੂੰਹ ਵੱਲ।
ਚਲੋ।
ਇਧਰ ਆ ਫਿਰ।
ਨਾ ਪਹਿਲਾਂ ਭਾਂਡੇ ਛੱਡ ਆਈਏ ਜਾਂ ਫਿਰ, ਕਿਉਂਕਿ ਮੈਨੂੰ ਭਾਂਡਿਆਂ ਦਾ ਪਤਾ ਹੀ।
ਲੈ
ਮੈਂ ਤੈਨੂੰ ਦੱਸਤਾ ਮੈਂ ਨਾ
ਭਾਂਡੇ ਬੜੇ ਨਾ ਲਾਇਆ ਸੀ ਕੁੰਭ ਦੇ ਮੇਲੇ ਲੰਗਰ ਲਾਇਆ ਸੀ, ਦੋ ਤੇ ਤਸਲੇ ਆ।
ਮੇਰੀ ਗੱਲ ਸੁਣ, ਇੱਕੋ ਵਾਰ ਲਾਉਣੇ ਉਹ ਯਾਰ, ਬਰਾਬਰ ਲਾਵਾਂ ਤੁਸੀਂ ਕੀ ਤਾਂ ਉਹ ਤੋਂ ਤੀਹ ਲੱਗਣੇ, ਕਿੰਨੇ ਚਾਲੀ ਲੱਗਣੇ ਆ।
ਲੈ ਆ ਆਉਂਦਾ ਈ ਮੁਰਗਾ ਛਾਪ ਜਿਹਾ।
ਮੁਰਗਾ ਸ਼ਾਮ
ਓਏ ਕੀ ਬਣਿਆ?
ਆਹਾ ਡਾਂ ਡਾਂ।
ਡਾਉਣਾ
ਓਏ ਉਹ ਬਦਮਾਸ਼
ਆਹਾ ਓਏ,
ਓਹੋ ਹੀ, ਹੋਰ ਤੈਨੂੰ ਕੀ ਲੱਗਾ?
ਚਾਚਾ ਚੈਲੰਜ ਹੋਣ ਡਿਆ, ਮੰਨਣ ਨਹੀਂ ਡਿਆ, ਚੈਲੰਜ ਕਰਨ ਡਿਆ, ਇਹਨੂੰ ਡੰਡ ਨਹੀਂ ਲਾਉਣ ਡਿਆ ਬਰਾਬਰ ਉਹਦੇ।
ਡੰਡਾ ਦੀ ਚੈਲੰਜ ਲੱਗੀ ਯਾਰ।
ਆਹੋ
ਮੈਂ ਮੈਂ ਇੱਥੇ
ਮੈਂ ਪਹਿਲਾਂ ਭਾਂਡੇ ਛੱਡ ਆਈਏ।
ਦੰਦਾਂ ਦੀ ਨਹੀਂ ਲੱਗੀ, ਦੰਦਾਂ ਦੀ ਲੱਗੀ।
ਬੈਠ ਕੂਟ ਬੈਠ
ਬੈਠ ਦੀ ਮਾਰੋ।
ਉਹ ਪਹਿਲਾਂ ਪਹਿਲਾਂ ਭਾਂਡੇ ਛੱਡ ਆਈਏ ਤੇ ਨਾਲੇ ਉਹ
ਬੈਠ ਕਾ ਮਾਰੋ ਇਹਨਾਂ।
ਬੈਠ ਕਾ ਪੰਜ ਛੇ ਸੌ ਮਾਰ ਲੈਂਦੇ
ਮੇਰੀ ਗੱਲ ਸੁਣ, ਉਹਦਾ ਓਏ ਉਹਦੇ ਕੀ ਟੁੱਟ ਗਏ? ਲੈ ਤਾਂ ਟੁੱਟ ਗਏ ਉਹਦੇ, ਉਹ ਨਹੀਂ ਪਵਾਏ, ਉਹ ਘਰੇ ਲੈ ਗਏ ਅਸੀਂ।
ਪੈਸੇ ਬੜੇ ਲੱਗੇ।
ਹੂੰ ਨਹੀਂ ਕਿੰਨੇ ਮੰਗੇ ਸੀ?
ਇੱਕ ਸੌ ਡੇਢ ਸੌ ਡੇਢ ਸੌ।
ਪਤਾ ਨਹੀਂ,
ਡੇਢ ਸੌ ਕੁ ਮੰਗਿਆ।
ਪਤਾ ਨਹੀਂ।
ਨਾ ਉਹ ਉਹਦਾ ਕਹਿਣਾ ਪੈਸੇ ਬੜੇ ਲੱਗੇ, ਬੜੇ ਦਈਏ ਤੇ ਪੜਾਈ।
ਹੂੰ ਆਈ ਇਹ
ਮਾਮਾ ਜਿਹੜੇ ਲਗਾਏ ਪੇਟੀਆਂ ਟਰੰਕਾਂ ਹੀ ਕੱਢ ਨੂੰ ਹਾਂ, ਉਹਨਾਂ ਉਰਲੀ ਲੱਗਣੀ ਆ।
ਉਹ ਘਰ ਘਰ ਦੀ ਸ਼ਰਤ ਹੀ, ਪੇਟੀਆਂ ਟਰੰਕਾਂ ਜਿੰਨੇ ਨਿਕਲਿਆ ਤੇਰੇ, ਇਹਦੇ ਘਰ ਮੈਂ ਰੱਖਣਾ।
ਰੱਖ ਲਈ ਘਰ ਵਾਲਾ ਕਿੱਲਿਆਂ ਜਿਹਾ।
ਭਾਵੇਂ ਕਿੱਲੇ ਜਿਹੜੇ ਲਿਆ ਜਿਹੜਾ ਪਰ ਕਣਾਵਾ ਜਾ।
ਉਹ ਚੱਲ ਮੇਰੀ ਗੱਲ ਸੁਣ, ਪਹਿਲਾਂ ਆਪਾਂ ਭਾਂਡੇ ਛੱਡ ਆਈਏ, ਫਿਰ ਇੱਥੇ ਆ- ਆਪਾਂ ਐ ਨੂੰ ਆਵਾਂਗੇ ਨਾ।
ਨਹੀਂ, ਪਹਿਲਾਂ ਤੂੰ ਭਾ ਚ ਚੱਕਰ ਲਾ ਲਾ, ਕੌਣ ਜ਼ਿਆਦਾ ਗਰਾਊਂਡ ਦੇ ਚੱਕਰ ਲਾਉਂਦਾ।
ਇਹ ਨਹੀਂ ਮੇਰੇ ਤੋਂ ਲੱਗਣਾ।
ਮੇਰੇ ਨਾਲ ਗੱਲ ਲਾਉਣਾ ਜੀ।
ਤੂੰ ਆਇਆ ਹੁਣੇ।
ਰੋਟੀਆਂ ਖਾਣ ਚਾਓ ਜਿਹੜਾ।
ਪੰਜ ਛੇ ਦਿਨ ਪਹਿਲਾਂ ਦੱਸੀ ਨਾ।
ਉਹ ਚੱਲ ਯਾਰ ਤੋਰ ਪਹਿਲਾਂ।
ਤੇ ਰੱਖਣਾ ਪੈਣਾ ਦਸ ਦਿਨ।
ਓਏ ਆ ਲੱਤ ਲਾ ਲਾ ਮਾੜੀ।
ਲਈ thank you.
ਪ੍ਰੀਤ ਦੇ ਕਰਮ ਨੂੰ ਆ ਗਏ ਨੇ, ਖੱਲੀਆਂ ਹੁਣੇ ਪੈ ਨੇ।
ਚਾਚਾ ਸਵੇਰੇ ਮੇਰੇ ਤੋਂ ਪਈਆਂ ਆਈਨੇ ਤੇ ਸੁੱਖ ਨੇ।
ਉਹ ਚੱਲ।
ਪਿੱਛੇ ਚੜ ਕੇ ਮੈਂ ਭਾਂਡੇ ਰੱਖਦਾ ਵਾਂ ਤੇ ਵੀਰ ਮੇਰੇ ਲੱਗ ਬੈਠਾ ਸਰ ਹੱਥ ਨਾ ਪਾਉਣਾ।
ਚੱਲ ਝੋਟਿਆ।
A few minutes later.
ਉਹ ਰਹਿਣ।
ਚੱਲ ਚੱਲ।
ਸਿੱਧਾ ਹੀ ਆ, ਚੱਲ ਤੂੰ।
ਉਹ ਬਹਿ ਜਾ ਕਿਉਂ ਰਹਿਣ।
ਮੈਂ ਨਹੀਂ ਜੀ, ਖੱਲੀ ਪਈ ਲੈ।
ਖੱਲੀ ਦਾ ਪਤਾ ਹੀ ਲੱਤ ਦੇ ਜ਼ੋਰ ਵਿੱਚ।
ਮਾਮਾ ਟਾਇਰ ਪੈਂਚਰ ਪੈਂਚਰ।
ਇਹਨੂੰ ਮੈਂ ਚੜਾਂ।
ਆ ਗਿਆ ਬਦਮਾਸ਼।
ਬਹੁਤ ਸਿੱਧੀ ਆ, ਉਹਨੂੰ ਨੀ ਗੱਲ ਕੋਈ।
ਚੱਲ।
ਐ ਬਿਨਾਂ ਲੈਟ ਤੋਂ।
ਓ ਯਾਰ ਆਉਦੀਆਂ ਕਿੰਨੀਆਂ ਥੱਲੇ? ਤੀਹ, ਤੀਹ ਤੇ ਪੰਜੀ ਪਚਵੰਜਾ ਹਨਾ? ਪਚਵੰਜਾ। ਹਾਂ ਹਾਂ ਕਰੀਏ ਨਾ, ਸੱਚੀ ਦੱਸ।
ਮੈਂ ਥੋੜਾ ਗਿਣਿਆ ਗਿਣਿਆ ਤੂੰ ਆ।
ਕਿੰਨੀਆਂ ਵਾ? ਪਚਵੰਜਾ।
ਉਹਨੇ ਗਿਣੀਆਂ ਨਹੀਂ।
ਕੋਈ ਨਹੀਂ ਗਿਣੀ ਮੈਂ।
ਫਿਰ ਇਹਨੂੰ ਫੜ, ਆ ਕੱਢ ਲੈ, ਕੱਢ ਲੈ ਸਾਰੀ।
ਉਹ ਚੰਗਾ ਵੀਡੀਓ ਇਹਨੂੰ ਹੀ ਆ ਤੇ ਤੂੰ ਇੱਥੇ ਰਹਿਣਾ।
ਚੌਦਾਂ ਲੈ।
ਤੇ ਆ ਨਾਲ ਦੀਆਂ ਗਿਣ।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
ਵੀਹ ਆ ਉਹ ਵੀਹ। ਖਲੋ ਜਾ ਹੁਣ, ਖਲੋ ਜਾ ਓਏ ਇੱਕ ਮਿੰਟ।
ਉਹਨੂੰ ਕਹ ਦੁਬਾਰਾ ਗਿਣਾ, ਉਹ ਜ਼ਿਆਦੀਆਂ ਹੀ, ਉਹ ਜ਼ਿਆਦੀਆਂ ਹੀ, ਉਹ ਜ਼ਿਆਦੀਆਂ ਹੀ, ਉਹ ਥਾਲੀਆਂ ਜ਼ਿਆਦੀਆਂ ਹੀ।
ਤੀਹ ਤੇ ਵੀਹ।
ਉਹਨੂੰ ਕਹ ਦੁਬਾਰਾ ਗਿਣ।
ਆ ਵੀਹ ਆ ਜਿੰਨੀਆਂ ਤੂੰ ਗਿਣੀਆਂ, ਉਹ ਕੱਲੀ ਕੱਲੀ ਕਰਕੇ ਗਿਣਾ।
ਪੰਦਰਾਂ,
ਵੀਹ ਆ।
ਵੀਹ।
ਆਵੇ ਮੇਰੀ ਗੱਲ ਸੁਣ ਹੁਣ।
ਵੀਹ।
ਤੀਹ, ਮੇਰੀ ਗੱਲ ਸੁਣ ਓਏ, ਆਵੇ ਤੀਹ, ਪੰਜਾਹ, ਪੰਜਾਹ ਤੇ ਸੱਤਰ ਤੇ ਪੰਜ ਪਝੱਤਰ, ਚੌਵੀ, ਪੰਜੀ ਆ ਪਝੱਤਰ।
ਪੰਜਾਹ।
ਓਏ ਆ ਗਿਣ ਲੈ।
ਇਹਦਾ ਨਾਂ ਕੀ ਸੀ?
ਡੇਰੀ।
ਹਾਂ, ਕੀ?
ਡੇਰੀ।
ਜੇ ਸੋਚ ਲਾ।
ਡੇਰੀ।
ਡੇਜ਼ੀ।
ਦੇਸੀ ਨਹੀਂ, ਡੇਰੀ।
ਉਹ ਡੇਜ਼ੀ ਆਖਿਆ, ਡੇ- ਦੇਸੀ ਤੇ ਮੈਂ ਆਖਿਆ ਹੀ ਨਹੀਂ।
ਮਾਮਾ ਇੰਨੇ ਪੈਸੇ ਲਾ ਦੇ, ਦੇਸੀ ਕਹਿ ਕੇ ਡੱਡ ਲਾ ਦੇ।
ਹੂੰ।
ਖਲੋ ਜਾ ਦੇਸੀ।
ਗਈ ਹੁਣ।
ਕੀ ਡੇਜੀ?
ਡੇਜ਼ੀ।
Daisy, Daisy.
Daisy.
ਉਹ ਭਰਾਵਾ ਫੋਨ ਇੱਕੋ ਬਰਕੀ ਆਉਣੀ ਤੇ।
ਡੇਜ਼ੀ, ਤੂੰ ਆਪਦਾ ਤੇਰਾ ਦੰਦ ਕਿੱਥੇ?
ਹਾਂ, ਨਿਸ਼ਾਨ ਹੋਣਾ।
ਦੀਦੇ ਨਿਸ਼ਾਨ ਇਹਨੇ ਮਾਰੇ ਆ।
ਇੱਥੇ ਮਾਰਿਆ।
ਉਹ ਲੜਦੇ ਲੜਦੇ ਮਾਰਿਆ, ਉਦਾਂ ਨਹੀਂ ਮਾਰਿਆ।
ਆਸ਼।
ਚੁੱਕਿਆ ਗਿਆ ਖਲਾਰਾ ਖਲਾਰਾ।
ਉਹ ਖਲਾਰਾ ਖਲੂਰਾ ਭਰਾ ਮੈਂ ਕਿਹਾ ਚੁੱਕ ਕੇ ਆਏ। ਹੁਣ ਤੈਨੂੰ ਕੀ ਚਾਹੀਦਾ ਵੇ ਨਾਲ ਲੰਬੀ ਚਮਕੜੀ ਜਾਂ ਨਹੀਂ ਹੈ?
ਲੰਗਰ ਇਹਦੇ ਹੱਥ ਲੈਂਦਾ ਕੋ।
ਇਹ ਇਹਨੂੰ ਹੀ ਪਾ ਦੋ, ਲੈ ਜਾ।
ਉਹ ਭਰਾਵਾ ਲਾੜ ਕਰ
ਘਰ ਦਾ ਇਹਨੂੰ ਨਹੀਂ ਵੜਨ ਦੇਣਾ।
ਅੰਸ ਬੰਸ ਅੰਸ ਬੰਸ ਚਾਹੀਏ।
ਓਏ ਨਹੀਂ, ਘਰ ਦੇ
ਓਏ ਮੈਂ ਇਹਨੂੰ ਆਖਿਆ ਮੈਂ ਇਹਨੂੰ ਆਖਿਆ ਮੈਂ ਕਿਹਾ ਜਦੋਂ ਜਦੋਂ ਥੋੜਾ ਜਿਹਾ ਤੇ ਸਾਡਾ ਸਟੈਫੀ ਤੇਰੇ ਵਾਂਗੂ ਥੋੜਾ ਪ੍ਰਭਾਵ ਜਿਹਾ ਪਾਉਂਦਾ ਵਿੱਚੋਂ ਜੇ।
ਨਹੀਂ ਨਹੀਂ, ਘਰ ਦੇ ਉਹਨੂੰ ਮਾਂ ਵਾੜਦੇ, ਇਹਨੂੰ ਕਿੱਥੇ ਰੱਖਣਾ ਉਹਨੇ?
ਤੈਨੂੰ ਕਿੱਥੇ ਰੱਖਣਾ?
ਉਹਨੂੰ ਮਾਂ ਚਾਹ ਜੋਗਾ ਦੁੱਧ ਮਿਲਦਾ, ਇਹਨੂੰ ਕਿੱਥੋਂ ਕੱਚੀ ਲੱਸੀ,
ਨਹੀਂ।
ਆਹੋ,
ਇਹਨੂੰ ਕਿੱਥੋਂ ਕੱਚੀ ਲੱਸੀ ਪਾਉਣੀ ਹੈ?
ਹੂੰ, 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 ਹੂੰ।
ਨਾ ਗਾ ਮਾਮਾ, ਬਹੁ ਬਹੁ ਹੋ ਗਈ ਨਾ ਇਹਦੇ।
ਕਿਤੇ ਇਹਨੇ ਪੈ ਜਾਣਾ ਕਿਤੇ।
ਮੈਂ ਭੱਜਣਾ, ਇੰਨੇ ਆਉਣਾ ਕਾਬੂ ਪਰਲੇ ਬੰਨੇ।
ਆਹ ਮੈਂ ਮੈਂ ਵੀ ਕੋਈ ਨਹੀਂ, ਪਰਲੇ ਲਾ ਚੱਲ ਲੈ ਜੇ, ਮੈਂ ਭੱਜ ਜਾਣਾ।
ਭੱਜਦੇ ਭਜਾਉਂਦੀ ਤੈਨੂੰ ਖਲੋ ਜਾ।
ਮੋਟਰਸਾਈਕਲ ਚਾਬੀ ਲੈ ਕੇ ਤੂੰ ਭਾਜੀ।
ਤੂੰ ਚਿੰਬੜੀ ਜਿਹੀ ਜਾਨੀ ਤੇਰਾ ਇਹ ਸਟਾਰ ਜੱਦੀ ਪੁਸ਼ਤੀ ਸਟਾਰ ਹੈ।
ਆ ਸਟਾਰ ਜਿਹਾ ਜਮਾਂਦਰੂ ਹੀ ਆ ਸਟਾਰ ਜਿਹਾ। ਜੱਦੀ ਪੁੱਛਦੀ
ਓਏ ਸਟਾਰ ਬੰਨਾ ਦੇ ਪੂਰਾ ਹੀ ਬੰਨਾ ਤੇ ਸਟਾਰ ਹੀ ਆ ਪੂਰਾ।
ਸਟਾਰ ਜਿਹਾ ਬਣ ਡਿਆ ਨਾ ਓਏ, ਤੇ ਇੱਥੋਂ ਮਾੜਾ ਜਿਹਾ ਕੱਟ ਵੱਟ ਕਰਦੇ
ਚੰਮ ਜਦੋਂ ਵੱਡੀ ਹੋ ਗਈ ਥੋੜੀ ਫੇਰ ਹੋਣੀ ਆ ਨਾ।
ਹੂੰ, ਚਾਰ ਪੰਜ ਸਾਲ ਹੋ ਗਏ ਈ, ਹਾਲੇ ਵੱਡੀ ਹੋਊਗੀ।
ਆਹੋ ਵੀ ਉਹ ਗਰੋ ਕਰਨ ਡਿਆ।
ਚਾਰ ਪੰਜ ਸਾਲ ਕਿੱਥੇ ਹੋ ਗਏ ਮਾਮਾ ਅਜੇ?
ਹਾਂ, ਕਿੰਨੇ ਹੋਏ?
ਇਹ ਮਜ਼ਾਕ ਦਾ ਦੋ ਢਾਈ ਸਾਲ ਹੋਏ ਆ,
ਐਵੇਂ ਦੋ ਢਾਈ ਸਾਲ ਹੋਏ ਆ।
ਇੰਨੀ ਕੀ ਹੋਏ ਆ।
ਐਵੇਂ ਪੰਜ ਸਾਲ ਮੇਰੇ ਹਿਸਾਬ ਨਾਲ ਹੋ ਗਏ ਆ, ਪੂਰੇ ਪੰਜ ਸਾਲ ਹੋ ਗਏ ਚੱਲੇ ਹੋਣੇ, ਵੱਧ ਹੋ ਗਏ ਆ।
ਆ ਤੇ ਚੌ ਪੰਦਰਾਂ ਪੰਦਰਾਂ ਕੁ ਸਾਲ ਕੱਢਦੇ ਕੁੱਤੇ, ਪੰਦਰਾਂ ਦਸ ਸਾਲ ਪਏ।
ਤੇ ਚਾਲੀਆਂ ਸਾਲਾਂ ਦਾ ਤੇ ਉਹ ਚੱਲਿਆ।
ਇਹ ਬਰੀਡ ਬਰੀਡ ਦੂਜੀ ਹੋਊਗੀ,
ਕੌਣ? ਉਹ ਨਹੀਂ, ਇਹ ਭਰਾਵਾ ਅੱਧੀ ਹੈ ਜਿਹੜਾ।
ਇਹ ਵੱਡੀ ਬਰੀਡ ਆ।
ਬਰੀਡ ਵੱਡੀ ਹੋਊਗੀ।